Tiwana Radio ਦੇ ਸਤਿਕਾਰਯੋਗ ਸਰੋਤੇ, ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਕਹਾਣੀ ਗਧੀ ਵਾਲਾ, ਲਿਖਤਮ ਸਰਦਾਰ ਗੁਰਦਿਆਲ ਸਿੰਘ। ਐਤਵਾਰ ਦਾ ਦਿਨ ਹੋਣ ਕਰਕੇ ਸਾਰੇ ਅਧਿਆਪਕ ਆਪਣੀਆਂ ਕਲੋਨੀਆਂ ਸਾਹਮਣੇ ਖੜੋਤੇ ਹਾਸ ਖੇਡ ਗੱਪਸ਼ਪ ਲਾ ਰਹੇ ਸਨ। ਅੱਗੋਂ ਦੀ ਵਗਦੇ ਉਹਨਾਂ ਦੇ ਰਾਹ ਉੱਤੇ ਆਉਂਦੇ ਜਾਂਦੇ ਲੋਕਾਂ ਵੱਲੋਂ ਤੱਕਦੇ ਆਨੰਦ ਲੈਂਦੇ। ਪਿੰਡ ਦੇ ਬਾਹਰ-ਬਾਹਰ ਸਕੂਲ ਦੇ ਕੋਲ ਕਰਕੇ ਪੰਚਾਇਤ ਨੇ ਅਧਿਆਪਕਾਂ ਦੇ ਰਹਿਣ ਲਈ ਪੱਕੇ ਕੋਠੇ ਬਣਾ ਦਿੱਤੇ ਸਨ। ਇਹ ਸਾਰੇ ਇਲਾਕੇ ਦੇ ਵਿੱਚ ਇਹ ਇੱਕੋ ਪਿੰਡ ਸੀ ਜਿੱਥੇ ਅਧਿਆਪਕਾਂ ਨੂੰ ਮੁਫਤ ਘਰ ਰਹਿਣ ਲਈ ਦਿੱਤੇ ਜਾਂਦੇ ਸਨ ਤੇ ਉਹਨਾਂ ਕੋਲੋਂ ਇਸ ਗੱਲ ਦਾ ਡਫੂੰਗ ਦਾ ਭਾਰ ਹੀ ਨਹੀਂ ਸੀ ਚੁੱਕਿਆ ਜਾਂਦਾ। ਆਪਣੇ ਇਹਨਾਂ ਕੋਠਿਆਂ ਨੂੰ ਇਹ ਕਲੋਨੀਆਂ ਸੱਦਦੇ ਸਨ। ਬਿੰਦਕ ਹੋਇਆ ਇੱਕ ਗੱਭਰੂ ਮੁੰਡਾ ਰੰਗ ਬਰੰਗੇ ਫੁੱਲਾਂ ਵਾਲਾ ਟਰੰਕ ਸਿਰ ਤੇ ਚੁੱਕੀ ਆਪਣੀ ਵਹੁਟੀ ਲੈ ਕੇ ਉਹ ਉਸ ਰਾਹ ਤੋਂ ਲੰਘਿਆ। ਆਪ ਤਾਂ ਉਹ ਬੜੇ ਲੰਮੇ ਕੱਦ ਦਾ ਨਰੋਆ ਸੀ, ਪਰ ਵਹੁਟੀ ਵਿਚਾਰੇ ਦੀ ਮਧਰੀ ਤੇ ਗੋਲ ਗਲੋਟ ਜਿਹੀ। ਤੇ ਉਹ ਸਾਰੇ ਅਧਿਆਪਕ ਪਹਿਲਾਂ ਤਾਂ ਕੁਝ ਚਿਰ ਵਹੁਟੀ ਗੱਭਰੂ ਦੇ ਭੜਕੀਲੇ ਕੱਪੜਿਆਂ ਤੇ ਉਹਨਾਂ ਦੇ ਕੱਦ ਕਾਠ ਤੇ ਰੰਗ ਰੂਪ ਤੇ ਕਜੋੜ ਦੀਆਂ ਗੱਲਾਂ ਕਰਕੇ ਮਾਸਟਰ ਸਾਰੇ ਹੱਸਦੇ ਰਹੇ ਤੇ ਫਿਰ ਹੌਲੀ-ਹੌਲੀ ਸਮਾਜ ਦੀਆਂ ਕੁਰੀਤੀਆਂ, ਆਮ ਲੋਕਾਂ ਦੀ ਜ਼ਹਾਲਤ ਬਾਰੇ ਉਹ ਅਧਿਆਪਕ ਸਾਹਿਬਾਨ ਗੰਭੀਰ ਵਿਚਾਰਾਂ ਕਰਨ ਲੱਗੇ। ਪਰ ਅਜੇ ਉਹਨਾਂ ਦੀਆਂ ਗੰਭੀਰ ਵਿਚਾਰਾਂ ਗਿੱਟਿਆਂ ਗੋਡਿਆਂ ਦੇ ਵਿੱਚੋਂ ਹੀ ਸੀ ਕਿ ਪਿੰਡ ਵੱਲ ਝਾਕਦਿਆਂ ਵੱਡੇ ਮਾਸਟਰ ਨੇ ਆਪਣੇ ਵੱਜੋ ਬੱਤੀ ਅੱਖ ਨੂੰ ਲਿਸ਼ਕਾਉਂਦਿਆਂ ਖੱਬੀ ਵਿਰਾਸ਼ ਨੂੰ ਉਤਾਂਹ ਚੜ੍ਹਾ ਕੇ ਆਖਿਆ, ਆਹ ਗਧੀ ਵਾਲਾ ਵਾਲਾ ਆਹ ਗਧੀ ਵਾਲਾ ਹਜ਼ਰਤ ਹੀ ਹੈ ਬੰਦਾ ਊਂ, ਵੇਖ ਕਿੱਦਾਂ ਝੂਮਦਾ ਆਉਂਦਾ। ਸਾਰੇ ਮਾਸਟਰਾਂ ਨੇ ਉਸ ਗਧੀ ਵਾਲੇ ਵੱਲ ਗਹੁ ਨਾਲ ਤੱਕਿਆ, ਅਕਾਰਨ ਹੀ ਹਿੜ-ਹਿੜ ਕਰਕੇ ਹੱਸਣ ਲੱਗੇ ਉਸ ਨੂੰ ਵੇਖ ਕੇ। ਇਹ ਤਾਂ ਜੀ ਹੀਰ ਦੀਆਂ ਕਲੀਆਂ ਲਾਉਂਦਾ ਹੁੰਦਾ, ਜਿਵੇਂ ਜੰਨ ਜਾ ਕੇ ਆਇਆ ਹੁੰਦਾ। ਇੱਕ ਨਾਭੀ ਪੱਗ ਵਾਲੇ ਨੇ ਵੱਡੇ ਮਾਸਟਰ ਦੀ ਅੱਧ ਮਿਚੀ ਜਿਹੀ ਅੱਖ ਵੱਲ ਝਾਕਦਿਆਂ ਆਖਿਆ ਤੇ ਫਿਰ ਕੁਝ ਚਿਰ ਉਹ ਉਸ ਦੀ ਅੱਖ ਵੱਲ ਹੀ ਝਾਕਦਾ ਰਿਹਾ, ਪਰ ਉਹ ਅੱਖ ਉਸ ਵੱਲ ਨਹੀਂ, ਗਧੀ ਵਾਲੇ ਉੱਤੇ ਆਪਣੀਆਂ ਬਖਸ਼ਿਸ਼ਾਂ ਸੁੱਟ ਰਹੀ ਸੀ। ਇੱਕ ਹੋਰ ਮਾਸਟਰ ਬੋਲਿਆ, ਚੰਗੇ ਪੈਸੇ ਵੱਟ ਲਏ ਹੋਣੇ ਨੇ, ਪੈਸਿਆਂ ਨੂੰ ਇਹ ਕਿਹੜਾ ਮੁਸ਼ਕ ਕਪੂਰ ਵੇਚਦਾ, ਇਹ ਲੋਕ ਉੱਦਾਂ ਹੀ ਹਾਲ ਮਸਤ ਹੁੰਦੇ ਨੇ। ਅਕਾਰਨ ਹੀ ਫਿਰ ਸਾਰੇ ਹੱਸ ਪਏ। ਤੇ ਜਦੋਂ ਗਧੀ ਵਾਲਾ ਉਹਨਾਂ ਮਾਸਟਰਾਂ ਦੇ ਨੇੜੇ ਆਇਆ ਤਾਂ ਵੱਡੇ ਮਾਸਟਰ ਨੇ ਉੱਚੀ ਸਾਰੀ ਬੋਲ ਮਾਰ ਕੇ ਉਸ ਗਧੀ ਵਾਲੇ ਨੂੰ ਪੁੱਛਿਆ, ਤੇਰੇ ਕੋਲ ਕੀ ਹੈ ਬਈ ਜਵਾਨਾ? ਜਵਾਨਾ ਸ਼ਬਦ ਸੁਣ ਕੇ ਗਧੀ ਵਾਲੇ ਨੇ ਗਧੀ ਦਾ ਲਗਾਮ ਖਿੱਚਿਆ ਤੇ ਚੂਨੀਆਂ ਅੱਖਾਂ ਜ਼ੋਰ ਲਾ ਕੇ ਉਘੇੜਦਿਆਂ ਹੈਰਾਨੀ ਨਾਲ ਉਹਨਾਂ ਵੱਲ ਵੇਖਿਆ ਤੇ ਫਿਰ ਆਪਣੇ ਕਰੇੜੇ ਦੰਦਾਂ ਸਮੇਤ ਉਤਲੇ ਮਸੂੜੇ ਨੰਗੇ ਕਰਕੇ ਮੁਸਕਰਾਉਂਦਿਆਂ ਗੱਜਵੇਂ ਬੋਲ ਦੇ ਵਿੱਚ ਉਹਨਾਂ ਨੂੰ ਪੁੱਛਿਆ, ਮੈਨੂੰ ਕੁਛ ਆਖਿਆ ਬੁਰਦੋ? ਮੈਨੂੰ ਕੁਛ ਆਖਿਆ ਬਿਰਧੋ, ਜਾਣੀ ਬਜ਼ੁਰਗੋ? ਵੱਡਾ ਮਾਸਟਰ ਉਹਦਾ ਅਜਿਹਾ ਗੁੱਝਾ ਜਵਾਬ ਸੁਣ ਕੇ ਉੱਚੀ ਸਾਰੀ ਕੱਚਾ ਜਿਹਾ ਹਾਸਾ ਹੱਸਦਿਆਂ ਦੱਬੇ ਬੋਲ ਦੇ ਨਾਲ ਨਾਲਦਿਆਂ ਵੱਲ ਮੂੰਹ ਕਰਕੇ ਬੋਲਿਆ, ਬੰਦਾ ਤਾਂ ਯਾਰ ਜ਼ਹੀਨ ਲੱਗਦਾ। ਤੇ ਨਾਲ ਦੀ ਨਾਲ ਉੱਚੀ ਸਾਰੀ ਗਧੀ ਵਾਲੇ ਨੂੰ ਕਹਿ ਗਿਆ, ਆਹੋ ਤੈਨੂੰ ਹੀ ਸੱਦਿਆ ਊ ਬਜ਼ੁਰਗਾ, ਕੀ ਵੇਚਦਾ ਆ? ਪਰ ਗਧੀ ਵਾਲਾ ਅੱਗੋਂ ਨਹੀਂ ਬੋਲਿਆ।
ਤੇ ਉਹ ਕਾਹਲਾ ਕਾਹਲਾ ਗਧੀ ਨੂੰ ਕੁਝ ਇੰਜ ਕਹਿਣ ਲੱਗ ਪਿਆ ਜਿਵੇਂ ਉਸ ਨਾਲ ਗੱਲੀਂ ਲੱਗਾ ਹੋਵੇ। ਉਹ ਇੱਧਰ ਮੁੜਦੀ ਨਹੀਂ ਸੀ ਤੇ ਦੋ ਕੁ ਟੁੱਟਵੇਂ ਸ਼ਬਦ ਉਹਨਾਂ ਨੂੰ ਵੀ ਸੁਣੇ, ਕੋਈ ਨਹੀਂ ਕੋਈ ਨਹੀਂ, ਘਰ ਦੇ ਹੀ ਬੰਦੇ ਨੇ। ਤੇ ਲਗਾਮ ਧੂੰਦਾ ਉਹ ਗਧੀ ਉਹਨਾਂ ਮਾਸਟਰਾਂ ਵੱਲ ਨੂੰ ਮੋੜਨ ਲੱਗਾ। ਬੰਦਾ ਤਾਂ ਬਈ ਊਂ ਖਾਸਾ ਦਿਲਚਸਪ ਹੈ, ਵੱਡੇ ਮਾਸਟਰ ਨੇ ਨਾਲ ਦੇ ਮਾਸਟਰਾਂ ਨੂੰ ਹੱਸਦਿਆਂ ਆਖਿਆ ਤੇ ਉਹਦੇ ਨਾਲ ਹੀ ਬਾਕੀ ਦੇ ਸਾਰੇ ਵੀ ਪਹਿਲਾਂ ਵਾਂਗ ਬਿਨਾਂ ਵਜ੍ਹਾ ਹੱਸ ਪਏ। ਗਧੀ ਵਾਲੇ ਨੇ ਬੁਸ਼ਕਾਰ ਕੇ ਗਧੀ ਉਹਨਾਂ ਦੇ ਨੇੜੇ ਲੈ ਆਂਦੀ ਤੇ ਉਹ ਆਉਂਦਿਆਂ ਆਪਣੇ ਕਰੇੜੇ ਦੰਦ ਨੰਗੇ ਕਰ ਰਿਹਾ ਸੀ ਤੇ ਪਿੰਡ ਵਿੱਚ ਜਿਹੜੇ ਗਾਜਰਾਂ ਵੇਚਣ ਵਾਲੇ ਆਉਂਦੇ ਸਨ ਤੇ ਉਹ ਸਭ ਨਾਲੋਂ ਇਹਦੀ ਸ਼ਕਲ ਕੁਝ ਵੱਖਰੀ ਤੇ ਅਜੀਬ ਸੀ। ਲੰਮਾ ਕੱਦ, ਮੋਟੇ-ਮੋਟੇ ਹੱਡ ਤੇ ਵੱਡੇ-ਵੱਡੇ ਹੱਥ ਪੈਰ, ਚਪਟਾ ਚਿਹਰਾ, ਚੀਨਿਆਂ ਵਰਗਾ ਨਿੱਕਾ ਕੌਡੇ ਕੁ ਜਿੰਨਾ, ਦਾੜ੍ਹੀ ਕਰੜ ਬਰੜੀ ਤੇ ਖਿਲਰੀ ਪੁਲਰੀ, ਐਨਕਾਂ ਲੱਗੀਆਂ, ਸਿਰ ਦੇ ਉੱਤੇ ਦੋ ਕੁ ਗਿੱਠ ਦਾ ਮੈਲਾ ਲੀਰਾਂ ਹੋਇਆ ਸਾਫਾ ਉਂਝ ਹੀ ਵਲੇਟਿਆ ਹੋਇਆ ਤੇ ਲੜ ਦੀਆਂ ਕਈ ਲੀਰਾਂ ਬੁੰਬਲਾਂ ਵਾਂਗ ਉਹਦੇ ਖੱਬੇ ਕੰਨ ਦੀ ਗੀਚੀ ਕੋਲੋਂ ਲਮਕਦੀਆਂ ਸਨ ਤੇ ਉਹਦੀ ਪੱਗ ਹੇਠੋਂ ਉਹਦਾ ਗਿੱਠ ਚੌੜਾ ਮੱਥਾ ਭਰਤ ਦੇ ਗੜਵੇ ਵਾਂਗੂ ਲਿਸ਼ਕਦਾ ਸੀ। ਭਰਤ ਦਾ ਗੜਵਾ ਹੁੰਦਾ ਨਾ, ਨਾ ਤਿਉੜੀ ਨਾ ਤਾਲੂਏ ਤੱਕ ਕੋਈ ਵਾਲ, ਤੇ ਸੂਰਜ ਸਿਰ ਤੇ ਪੈਂਦਾ ਹੋਣ ਕਰਕੇ ਚਲਕੋਰ ਜਿਹੀ ਵੀ ਪੈਂਦੀ ਸੀ। ਕੀ ਚਾਹੀਦਾ ਤੁਹਾਨੂੰ? ਉਸ ਗਧੀ ਵਾਲੇ ਨੇ ਜਟਕੀ ਬੋਲੀ ਦੇ ਵਿੱਚ ਮਾਸਟਰਾਂ ਦੇ ਨੇੜੇ ਆਉਂਦਿਆਂ ਮੁਸਕਰਾਉਂਦਿਆਂ ਪੁੱਛਿਆ। ਲਿਆ ਪਹਿਲਾਂ ਦੇਖੀਏ ਕੀ ਆ ਤੇਰੇ ਕੋਲ। ਗਧੀ ਦੇ ਨੇੜੇ ਹੋ ਕੇ ਵੱਜੋ ਬੱਤੀ ਅੱਖ ਲਿਸ਼ਕਾਉਂਦਿਆਂ ਤੇ ਆਪਣਾ ਕੰਬਲ ਸੂਤ ਕਰਦਿਆਂ ਵੱਡੇ ਮਾਸਟਰ ਨੇ ਬੋਰੇ ਦੇ ਦੋਹੀਂ ਪਾਸੀਂ ਹੱਥ ਮਾਰਿਆ ਤੇ ਇੱਕ ਲੱਪ ਕੁ ਔਲੇ ਕੱਢ ਕੇ ਨਾਲ ਖੜੋਤੇ ਮਾਸਟਰ ਨੂੰ ਵਿਖਾਉਂਦਿਆਂ ਬੋਲਿਆ, ਔਲੇ ਤਾਂ ਐਸੇ ਵੈਸੇ ਹੀ ਹੈ, ਪਰ ਉਹ ਅਚਾਰ ਲਈ ਕੀ ਕਹਿੰਦੇ ਆ ਜੀ? ਆਹੋ ਜੀ, ਨਾਲ ਦੀ ਨਾਲ ਗਧੀ ਵਾਲੇ ਨੇ ਅਜੀਬ ਸ਼ਕਲ ਵੱਲ ਨਾਲ ਦੇ ਨਾਲ ਦੇ ਨੇ ਗਧੀ ਵਾਲੇ ਦੀ ਅਜੀਬ ਸ਼ਕਲ ਵੱਲ ਧਿਆਨ ਗੱਡੀ ਬੇਪਰਵਾਹੀ ਦੇ ਨਾਲ ਜ਼ੋਰ ਦਿੱਤਾ ਤੇ ਉਸ ਵਾਂਗ ਬਾਕੀ ਸਾਰਿਆਂ ਦਾ ਧਿਆਨ ਵੀ ਔਲਿਆਂ ਨਾਲੋਂ ਗਧੀ ਵਾਲੇ ਦੀ ਸ਼ਕਲ ਸੂਰਤ ਵੱਲ ਵਧੇਰੇ ਸੀ ਤੇ ਸਾਰੇ ਇੱਕ ਦੂਜੇ ਨਾਲ ਅੱਖਾਂ ਵਿੱਚ ਅੱਖਾਂ ਪਾ ਕੇ ਗੱਲਾਂ ਕਰਦੇ ਮੁਸਕਰਾ ਰਹੇ ਸਨ। ਹਲਾ ਫਿਰ ਕਿਵੇਂ ਦੇਣੇ ਆ ਔਲੇ? ਵੱਡੇ ਮਾਸਟਰ ਨੇ ਨੀਵੀਂ ਪਾ ਕੇ ਔਲਿਆਂ ਦਾ ਭਾਅ ਪੁੱਛਦਿਆਂ ਆਖਿਆ। ਅਠਿਆਨੀ ਸੇਰ ਚੁਆਨੀ ਦੇ ਤਸੇਰ ਦੁਆਨੀ ਪਾਈਆ। ਅਠਿਆਨੀ ਦੇ ਸੇਰ ਚੁਆਨੀ ਦੇ ਤਸੇਰ ਦੁਆਨੀ ਪਾਈਆ। ਇਹ ਵੀ ਆ ਤਸੇਰ ਅੱਗੇ ਹੁੰਦਾ ਸੀ ਨਾ, ਸੇਰ ਤਸੇਰ ਤੇ ਪਾਈਆ। ਅਠਿਆਨੀ ਸੇਰ ਚੁਆਨੀ ਤਸੇਰ ਤੇ ਦੁਆਨੀ ਦੇ ਪਾਈਆ। ਗਧੀ ਵਾਲੇ ਨੇ ਮੁਸਕਰਾਉਂਦਿਆਂ ਭਾਅ ਦੱਸ ਦਿੱਤਾ। ਵਾਹ ਬਈ ਵਾਹ! ਇੱਕ ਤੋਤੇ ਨੱਕਾ ਲੰਮ ਸੁਲੰਮਾ ਝੀਖ ਜਿਹਾ ਮਾਸਟਰ ਆਪਣੀਆਂ ਡੱਡੀਆਂ ਡੱਡੂ ਵਰਗੀਆਂ ਅੱਖਾਂ ਨੂੰ ਜ਼ੋਰ ਲਾ ਕੇ ਉਘੇੜਦਿਆਂ ਨਿੱਕਾ ਜਿਹਾ ਠਹਾਕਾ ਮਾਰ ਕੇ ਹੱਸਦਿਆਂ ਬੋਲਿਆ, ਇਹ ਤਾਂ ਕਵੀ ਲੱਗਦਾ ਬਈ।
ਕਵੀ ਕਵੀਸ਼ਰ ਤਾਂ ਪਤਾ ਨਹੀਂ, ਪਰ ਪੜ੍ਹਿਆ ਤੁਹਾਡਾ ਪੜ੍ਹਿਆ ਤੁਹਾਡੇ ਸਾਰਿਆਂ ਨਾਲੋਂ ਬਹੁਤਾ, ਗਧੀ ਵਾਲਾ ਬੋਲਿਆ। ਕਿੰਨਾ ਕੁ ਕੈ ਜਮਾਤਾਂ? ਤੇ ਗਧੀ ਵਾਲਾ ਬੋਲਿਆ, ਸਾਡੀਆਂ ਤੇਰਾਂ। ਤੇ ਫਿਰ ਸਾਰੇ ਹੱਸ ਪਏ। ਜਦੋਂ ਗਧੀ ਵਾਲਾ ਬੋਲਦਾ ਸੀ ਤਾਂ ਉਸ ਦੀਆਂ ਅੱਖਾਂ ਉੱਕਾ ਨਹੀਂ ਸੀ ਦਿਸਦੀਆਂ। ਉਸ ਦੇ ਉਤਲੇ ਮਸੂੜੇ ਦੰਦ ਸੰਘਣੀਆਂ ਮੁੱਛਾਂ ਦੇ ਵਿੱਚ ਨੰਗੇ ਹੋ ਜਾਂਦੇ। ਉਹਨਾਂ ਨੂੰ ਉਹਦੀ ਸ਼ਕਲ ਬੜੀ ਹਸਾਉਣੀ ਲੱਗਦੀ ਤੇ ਬਾਕੀ ਸਾਰੇ ਤਾਂ ਉਸ ਵੱਲ ਝਾਕ ਝਾਕ ਮੁਸਕਰਾਈ ਜਾਂਦੇ, ਪਰ ਵੱਡਾ ਮਾਸਟਰ ਔਲਿਆਂ ਦੀ ਫੋਲਾ ਫਾਲੀ ਦੇ ਵਿੱਚ ਇੰਨਾ ਰੁੱਝ ਗਿਆ ਕਿ ਉਸ ਦਾ ਕਿਸੇ ਗੱਲ ਵੱਲ ਧਿਆਨ ਹੀ ਨਹੀਂ ਸੀ। ਉਹ ਔਲੇ ਇੰਜ ਲੱਭ ਰਿਹਾ ਸੀ ਜਿਉਂ ਹੀਰੇ ਲੱਭ ਰਿਹਾ ਹੋਵੇ। ਤੇ ਫਿਰ ਠੀਕ ਠੀਕ ਕੀ ਭਾਅ ਦੇਣੇ ਆ? ਔਲੇ ਫਰੋਲਦਿਆਂ ਵਿੱਚੋਂ ਇੱਕ ਦਾਗੀ ਔਲੇ ਨੂੰ ਬੋਰੇ ਦੇ ਖੂੰਜੇ ਦੇ ਵਿੱਚ ਤੁੰਨਦਿਆਂ ਵੱਜੋ ਬੱਤੀ ਅੱਖ ਰਤਾ ਕੁ ਉਤਾਂਹ ਵੱਲ ਲਿਸ਼ਕਾ ਕੇ ਵੱਡੇ ਮਾਸਟਰ ਨੇ ਪੁੱਛਿਆ ਤੇ ਚੋਰ ਅੱਖ ਗਧੀ ਵਾਲੇ ਵੱਲ ਝਾਕ ਗਿਆ। ਠੀਕ ਠੀਕ ਨੂੰ ਕੀ ਆ, ਆਪਾਂ ਕਿਹੜਾ ਟਾਹਲੀ ਦਾ ਸੌਦਾ ਕਰਨਾ, ਗਧੀ ਵਾਲੇ ਨੇ ਆਖਿਆ। ਜੇ ਮਹਿੰਗੇ ਲੱਗਦੇ ਆ ਤਾਂ ਭਾਵੇਂ ਐਵੇਂ ਹੀ ਸੇਰ ਲੈ ਲਓ। ਵਾਹ ਬਈ ਵਾਹ, ਤੋਤੇ ਨੱਕੇ ਮਾਸਟਰ ਨੇ ਵਰਾਛਾਂ ਤਾਈਂ ਕੰਨਾਂ ਖਿਲਾਰਦਿਆਂ ਹਾਂ ਕਿਹਾ, ਇਹ ਤਾਂ ਊਂ ਵੀ ਰਾਠ ਲੱਗਦਾ। ਹੋਰ ਕਿਹੜਾ ਜਵਾਲੇ ਨੇ ਸ਼ਾਹ ਹੋ ਜਾਣਾ। ਇਹ ਡਾਇਲਾਗ ਆਪਾਂ ਆਮ ਵਰਤਦੇ ਹੁੰਦੇ ਸੀ ਨਾ, ਹੋਰ ਕਿਹੜਾ ਜਵਾਲੇ ਨੇ ਸ਼ਾਹ ਹੋ ਜਾਣਾ। ਗਧੀ ਵਾਲੇ ਨੇ ਆਪਣੇ ਨਵੇਂ ਸਵਾਏ ਖਾਕੀ ਜੀਨ ਦੇ ਕੁੜਤੇ ਤੇ ਬਿਨਾਂ ਬਟਨਾਂ ਵਾਲੇ ਗਲਮੇ 'ਚ ਹੱਥ ਪਾ ਕੇ ਆਖਿਆ, ਤੂੰ ਲੈਣੇ ਕਿੰਨੇ ਆ? ਵੱਡੇ ਮਾਸਟਰ ਨੇ ਰਤਾ ਹੈਰਾਨੀ ਨਾਲ ਸਿਰ ਉਤਾਂਹ ਚੁੱਕਿਆ ਤੇ ਗਧੀ ਵਾਲੇ ਵੱਲ ਗਹੁ ਨਾਲ ਵੇਖਿਆ। ਵੱਡੇ ਮਾਸਟਰ ਨੇ ਉਸ ਵੱਲ ਗਹੁ ਨਾਲ ਵੇਖਿਆ ਤੇ ਆਪਣੀ ਅੱਧੀ ਮਿਚੀ ਅੱਖ ਨੂੰ ਜ਼ੋਰ ਨਾਲ ਖੋਲ੍ਹਦਿਆਂ ਨੱਕ ਦਾ ਸੜੂਕਾ ਮਾਰਿਆ। ਲੈ ਲਵਾਂਗੇ ਦੋ ਕੁ ਕਿੱਲੋ। ਬਸ ਦੋ ਕਿੱਲੋ? ਦੂਜੇ ਬੋਰੇ ਅੰਦਰੋਂ ਤੱਕੜੀ ਚੁੱਕਦਿਆਂ ਗਧੀ ਵਾਲੇ ਨੇ ਕੁੜਤੇ ਦੀ ਅੰਦਰਲੀ ਜੇਬ ਦੇ ਵਿੱਚੋਂ ਸੇਰ ਦਾ ਵੱਟਾ ਕੱਢ ਕੇ ਪਾਲੜੇ 'ਚ ਪਾਉਂਦਿਆਂ ਗਧੀ ਵਾਲੇ ਨੇ ਆਖਿਆ, ਐਡੇ ਐਡੇ ਤੁਸੀਂ ਮਾਸਟਰ ਸੇਰ ਸੇਰ ਔਲੇ ਤਾਂ ਕੱਚੇ ਖਾ ਜਾਓ। ਵਾਹ ਬਈ ਵਾਹ ਬਾਈ, ਸੇਖੀ ਨਾ ਵੇਖੀ ਨਾ ਬਾਈ ਇਹਦੇ ਵੱਟੇ ਵਾਲਾ ਇਹਦੇ ਵਿੱਟ ਵਾਹ ਬਈ ਵਾਹ, ਵੇਖੀ ਨਾ ਬਾਈ ਇਹਦੇ ਵੱਟੇ ਰੱਖਣ ਵਾਲੀ ਥਾਂ ਵਧੀਆ, ਤੋਤੇ ਨੱਕੇ ਮਾਸਟਰ ਨੇ ਫੇਰ ਉਸ ਦੀ ਗੱਲ ਨੂੰ ਅਣਗੌਲੀ ਕਰਦਾ ਆਖਿਆ। ਪਰ ਵੱਡੇ ਮਾਸਟਰ ਨੇ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਕੀਤੇ ਬਿਨਾਂ ਛੇਤੀ ਛੇਤੀ ਪਾਲੜੇ ਦੇ ਵਿੱਚ ਆਉਣੇ ਔਲੇ ਪਾਉਣੇ ਸ਼ੁਰੂ ਕਰ ਦਿੱਤੇ। ਪਰ ਪਾਲੜੇ ਦੇ ਵਿੱਚ ਸੁੱਟਣ ਤੋਂ ਪਹਿਲਾਂ ਉਹ ਮੁੱਠ ਕੁ ਔਲੇ ਤਲੀ ਤੇ ਖਿਲਾਰ ਕੇ ਦਾਗੀ ਕੱਢ ਕੇ ਮੁੜ ਬੋਰੇ 'ਚ ਸੁੱਟੀ ਜਾਂਦਾ। ਗਧੀ ਵਾਲਾ ਬਿੰਦ ਕੁ ਬਿੰਦ ਮੁਸਕਰਾਉਂਦਿਆਂ ਉਸ ਵੱਲ ਵੇਖੀ ਗਿਆ, ਪਰ ਬੋਲਿਆ ਕੁਝ ਨਾ। ਵੱਡਾ ਮਾਸਟਰ ਕਾਹਲੀ ਕਾਹਲੀ ਦਾਗੀ ਔਲੇ ਕੱਢ ਕੇ ਮੁੜ ਬੋਰੀ ਵਿੱਚ ਸੁੱਟੀ ਜਾਂਦਾ, ਜਿਵੇਂ ਕਾਣੀ ਚਿੜੀ ਤੂਤੜੇ 'ਚੋਂ ਬਾਜਰਾ ਚੁਗਦੀ ਹੋਵੇ। ਇਹ ਗੱਲ ਸੋਚ ਕੇ ਗਧੀ ਵਾਲਾ ਰਤਾ ਕੁ ਹਾਸੇ 'ਚ ਬੋਲਿਆ, ਹੁਣ ਤਾਂ ਮੈਂ ਨਹੀਂ ਜਾਣਦਾ ਇਹ ਸਸਤੇ ਹੋ ਜਾਣਗੇ ਤੇਰੇ ਤੋਂ ਚੁਗੇ ਹੁਣ ਮੈਂ ਨਹੀਂ ਜਾਣਦਾ ਕਿ ਇਹ ਸਸਤੇ ਹੋ ਜਾਣਗੇ ਤੇਰੇ ਚੁਗੇ ਤੋਂ। ਗਧੀ ਵਾਲੇ ਨੇ ਜੱਟ ਕੇ ਵਿਅੰਗ ਦੇ ਵਿੱਚ ਹੱਸਦਿਆਂ ਆਖਿਆ, ਓਏ ਤੈਨੂੰ ਬੋਲਣ ਦੀ ਤਮੀਜ਼ ਨਹੀਂ ਕੁਛ? ਨਾਸਾਂ ਫੁਲਾ ਕੇ ਇੱਕ ਮਾਸਟਰ ਨੇ ਗਧੀ ਵਾਲੇ ਨੂੰ ਘੁਰਕਿਆ।
ਇਹ ਮਾਸਟਰ ਪਹਿਲੀ ਵਾਰੀ ਬੋਲਿਆ ਸੀ। ਹੁਣ ਇਹ ਬਾਕੀਆਂ ਕੋਲੋਂ ਕੁਝ ਦੂਰ ਹੋ ਕੇ ਖੜੋਤਾ ਗਧੀ ਵਾਲੇ ਤੇ ਬਾਕੀ ਮਾਸਟਰਾਂ ਵੱਲ ਇਉਂ ਵੇਖ ਰਿਹਾ ਸੀ ਜਿਵੇਂ ਉਹਨਾਂ ਦਾ ਇਸ ਜਾਹਲ ਆਦਮੀ ਨਾਲ ਬੋਲਣਾ ਉਸ ਨੂੰ ਜਹਾਲਤ ਭਰੀ ਹਰਕਤ ਜਾਪਦਾ ਹੋਵੇ। ਇਸ ਮਾਸਟਰ ਨੇ ਬੜੇ ਕੀਮਤੀ ਗਰਮ ਲੋਈ ਲਈ ਹੋਈ ਸੀ, ਪਰ ਪੈਰੀਂ ਪਾਟੇ ਹੋਏ ਕੈਨਵਸ ਦੇ ਮੈਲੇ ਬੂਟ ਪਾਏ ਹੋਏ ਸਨ। ਪਜਾਮੇ ਦੇ ਸੱਜੇ ਪਹੁੰਚੇ ਦੀ ਲੰਗਾਰ ਹੋਈ ਕੰਨੀ ਨੂੰ ਗੰਢ ਦੇ ਕੇ ਬੰਨ੍ਹਿਆ ਹੋਇਆ ਸੀ ਤੇ ਜਦੋਂ ਨਿੱਕੀਆਂ ਤੇ ਲਾਲ ਲਾਲ ਅੱਖਾਂ ਕੱਢ ਕੇ ਉਸਨੇ ਗਧੀ ਵਾਲੇ ਨੂੰ ਘੂਰਿਆ ਘੂਰਿਆ ਤਾਂ ਉਹਦੇ ਚਾਪੜ ਵਰਗੇ ਚੌੜੇ ਚਿਹਰੇ ਉੱਤੇ ਘੁਟੱਬੇ ਚੌੜੇ ਨੱਕ ਦੇ ਨਥਨੇ ਅਜੀਬ ਤਰ੍ਹਾਂ ਫੁੱਲੇ। ਨੱਕ ਦੇ ਨਥਨੇ ਹੁੰਦੇ ਆ ਨਾ ਜਿਹੜੇ ਚੌੜੇ ਹੋ ਜਾਂਦੇ ਆ। ਤੇ ਗਧੀ ਵਾਲੇ ਨੇ ਉਹਦੇ ਵੱਲ ਗਲੇ ਗਧੀ ਵਾਲੇ ਨੇ ਉਹਦੀ ਸ਼ਕਲ ਵੱਲ ਵੇਖਿਆ ਤੇ ਫਿਰ ਮੱਲੋ ਮੱਲੀ ਗਧੀ ਵਾਲਾ ਫੇਰ ਹੱਸ ਪਿਆ ਉਹਦੇ ਵੱਲ ਵੇਖ ਕੇ। ਬੋਲਣ ਦੀ ਤਮੀਜ਼ ਨੂੰ ਮੈਥੋਂ ਕੀ ਗਧੀ ਮਰ ਗਈ ਯਾਰ, ਗਧੀ ਵਾਲੇ ਨੇ ਉਵੇਂ ਮੁਸਕਰਾਉਂਦਿਆਂ ਜ਼ੋਰ ਦਿੱਤਾ। ਤੂੰ ਤਾਂ ਐਂ ਕਰਦਾ ਜਿਵੇਂ ਕਦੇ ਅਸੀਂ ਬੰਦੇ ਨਹੀਂ ਵੇਖੇ ਹੁੰਦੇ। ਐਵੇਂ ਨਾ ਸਮਝੀ ਮੈਨੂੰ ਬੁੱਝੜ ਜਿਹਾ ਬੰਦਾ ਗਾਜਰਾਂ ਵੇਚਦਾ ਫਿਰਦਾ। ਜਿਹੜੇ ਮੇਰੇ 'ਚ ਗੁਣ ਆ ਤੁਹਾਡੇ 'ਚੋਂ ਕਿਸੇ 'ਚ ਨਹੀਂ ਹੋਣੇ, ਉਹਨਾਂ ਦਾ ਨਮੂਜ ਵੀ ਨਹੀਂ ਹੋਣਾ। ਮਾਸਟਰ ਜੀਓ ਬਣੇ ਫਿਰਦੇ ਹੋ ਵੱਡੇ ਮਾਸਟਰ। ਗਧੀ ਵਾਲਾ ਪੈ ਨਿਕਲਿਆ। ਬੋਲਦਿਆਂ ਬੋਲਦਿਆਂ ਗਧੀ ਵਾਲੇ ਦੇ ਚਿਹਰੇ ਉੱਤੇ ਕੋਈ ਉਤੜਾ ਉਤਰਾ ਚੜ੍ਹਾਅ ਨਹੀਂ ਆਇਆ। ਉਹ ਬੜੇ ਹੌਸਲੇ ਨਾਲ ਬੋਲ ਗਿਆ। ਉਹ ਇੰਜ ਬੋਲੀ ਗਿਆ ਜਿਵੇਂ ਗਲੀ ਦੇ ਨਿਆਣਿਆਂ ਨੂੰ ਵਰਜਦਾ ਹੋਵੇ। ਕਿਸੇ ਮਾਸਟਰ ਦੀ ਹਿੰਮਤ ਫੇਰ ਨਾ ਪਈ ਉਸ ਅੱਗੇ ਬੋਲਣ ਦੀ। ਬੋਲਦਿਆਂ ਬੋਲਦਿਆਂ ਉਹ ਚਾਣਚੱਕ ਕਵਿਸ਼ਰੀ ਕਰਨ ਲੱਗ ਪਿਆ ਤੇ ਕਿੰਨਾ ਚਿਰ ਪਿੱਛੋਂ ਕਿੰਨਾ ਚਿਰ ਪਿਛਲੇ ਦਿਨੀ ਹੋ ਰਹੀ ਲੜਾਈ ਬਾਰੇ ਇੱਕ ਬੜੀ ਰੌਚਕ ਕਵਿਤਾ ਸੁਣਾਈ ਗਿਆ। ਤੇ ਕੰਨਾਂ ਉੱਤੋਂ ਹੱਥ ਚੱਕ ਕੇ ਜਦੋਂ ਉਸਨੇ ਤੋੜਾ ਝਾੜਿਆ ਤਾਂ ਵੱਡੇ ਮਾਸਟਰ ਤੋਂ ਬਿਨਾਂ ਸਾਰੇ ਉਹਦੇ ਮੂੰਹ ਵੱਲ ਵੇਂਹਦੇ ਗਏ। ਵੱਡਾ ਮਾਸਟਰ ਔਲੇ ਪਾਉਣ 'ਚ ਹੀ ਲੱਗਿਆ ਰਿਹਾ। ਸ਼ਾਮ ਸਿੰਘ ਹੈ ਤੇਰਾ ਵਰਦਾ, ਔਲੇ ਵੇਚ ਗੁਜ਼ਾਰਾ ਕਰਦਾ, ਰੱਖਣਾ ਦਾਸ ਕੀ ਲਾਜ ਜੋ, ਲੱਖ ਲੱਖ ਨਮਸਕਾਰ ਹੈ ਦਾਤਾ, ਤੇਰੇ ਨਾਂ ਲਖੇ ਤਾਜ ਕੋ। ਉਹਨੇ ਤੋੜਾ ਛੋਹ ਦਿੱਤਾ। ਵਾਹ ਬਈ ਵਾਹ, ਤੋਤੇ ਨੱਕੇ ਨੇ ਆਖਿਆ, ਬਈ ਤੂੰ ਤਾਂ ਕਮਾਲ ਹੀ ਕਰਦਾ, ਲੈ ਤੋਲ ਵੇਖ ਬਈ, ਦੇਖ ਪੂਰੇ ਹੋ ਗਿਆ। ਤੱਕੜੀ ਦੀ ਡੰਡੀ ਵੱਲ ਅੱਖ ਲਸ਼ਕਾਉਂਦਿਆਂ ਵੱਡੇ ਮਾਸਟਰ ਨੇ ਨਾ ਗਧੀ ਵਾਲੇ ਦੀ ਕਵਿਸ਼ਰੀ ਸੁਣੀ ਨਾ ਦੂਸਰੇ ਮਾਸਟਰਾਂ ਦੀ ਗੱਲ। ਭਾਵੇਂ ਦਾਗੀ ਔਲੇ ਚੁਗਦਿਆਂ ਉਸ ਨੂੰ ਕਈਆਂ ਨੇ ਤੇ ਖਾਸ ਕਰਕੇ ਤੋਤੇ ਨੱਕ ਵਾਲੇ ਨੇ ਵਾਹ ਬਈ ਵਾਹ ਰੀਸੋ ਰੀਸੀ ਜ਼ਰੂਰ ਆਖਿਆ ਸੀ। ਪਰ ਸ਼ਾਮ ਸਿੰਘ ਨੇ ਇੱਕ ਹੋਰ ਕਵਿਤਾ ਛੋਹ ਲਈ ਜਿਸ ਦਾ ਟੇਕ ਸੀ ਡੂਢ ਪਾ ਜਲੇਬੀਆਂ ਖੋਪੇ ਦਾ ਗੁੱਟ ਜੀ। ਸਾਡੇ ਲਿਵੇ ਵੀ ਇਹੋ ਜਿਹਾ ਹੁੰਦਾ ਸੀਗਾ। ਉਹਦੀ ਸ਼ਕਲ ਵੀ ਜਮਾਂ ਹੀ ਇਸ ਮੰਗਣ ਤੇ ਹੀ ਸੀ। ਕਵਿਤਾ ਦੇ ਰੌਲੇ ਦੇ ਵਿੱਚ ਹੁਣ ਚੁੱਪ ਖੜੋਤਾ ਬੱਗੀਆਂ ਬੱਗੀਆਂ ਅੱਖਾਂ ਵਾਲਾ ਇੱਕ ਸੁਕੜੂ ਮਾਸਟਰ, ਮਾਸਟਰਾਂ ਨੂੰ ਬੜਾ ਭੈੜਾ ਤਸ਼ਬੀਹ ਦਿੱਤੀ ਹੈ ਗੁਰਦਿਆਲ ਸਿੰਘ ਨੇ, ਸੁਕੜੂ ਮਾਸਟਰ ਤੋਤੇ ਨੱਕੇ ਨੂੰ ਇਉਂ ਹੌਲੀ ਹੌਲੀ ਦਿਸਣ ਲੱਗ ਪਿਆ ਜਿਵੇਂ ਕਿਸੇ ਦੀ ਚੁਗਲੀ ਕਰਦਾ ਹੋਵੇ। ਬੋਲਦਿਆਂ ਉਹ ਅੱਲ੍ਹੜ ਕੁੜੀਆਂ ਵਾਂਗ ਸੰਗਦਾ ਜਾਪਦਾ ਸੀ। ਤੂੰ ਹੋਰ ਵੇਖ, ਇਹ ਮੰਗੂ ਉਹ ਕਵਿਤਾ ਵੀ ਕਰਦਾ ਹੁੰਦਾ ਸੀ, ਜਮਾਂ ਹੀ ਇਹਦਾ ਭੋਰਾ ਹੀ ਫਰਕ ਨਹੀਂ ਉਸ ਦੇ ਨਾਲੋਂ।
ਪਰ ਉਹਨੇ ਮੇਰੇ ਤੇ ਤੁਹਾਡੇ ਦੋਹਾਂ ਵਰਗੀ ਕਵਿਤਾ ਨਹੀਂ ਉਹਨੂੰ ਆਉਂਦੀ ਹੋਣੀ ਮਾਸਟਰਾ। ਗਧੀ ਵਾਲੇ ਨੇ ਕਵਿਤਾ ਛੱਡ ਕੇ ਸੁਭਾਵਿਕ ਹੀ ਆਖਿਆ, ਤੁਸੀਂ ਤਾਂ ਨਾਲੇ ਕਵਿਤਾ ਸੁਣੀ ਜਾਂਦੇ ਹੋ, ਨਾਲੇ ਗਾਜਰਾਂ ਚੁੱਕ ਚੁੱਕ ਖਾਈ ਜਾਂਦੇ ਹੋ ਮੁਫਤੋ ਮੁਫਤੀ ਦੀਆਂ। ਚਾਰ ਪੈਸੇ ਦੀਆਂ ਗਾਜਰਾਂ ਪਿੱਛੇ ਤੁਸੀਂ ਐਡੇ ਵੱਡੇ ਬੰਦੇ ਏਦਾਂ ਗਾਜਰਾਂ ਖਾਂਦੇ ਚੰਗੇ ਲੱਗਦੇ ਹੋ ਯਾਰ। ਦੂਜੇ ਬੋਝੇ ਚੋਂ ਗਾਜਰਾਂ ਚੱਕ ਕੇ ਖਾਂਦੇ ਮਾਸਟਰਾਂ ਨੂੰ ਵਰਜਦਿਆਂ ਗਧੀ ਵਾਲਾ ਫੇਰ ਪੈ ਨਿਕਲਿਆ। ਗਧੀ ਵਾਲੇ ਦੀ ਗੱਲ ਨਾਲ ਕੀਮਤੀ ਗਧੀ ਵਾਲੇ ਦੀ ਗੱਲ ਨਾਲ ਕੀਮਤੀ ਤੇ ਗਰਮ ਲੋਈ ਵਾਲੇ ਮਾਸਟਰ ਤੋਂ ਬਿਨਾਂ ਬਾਕੀ ਸਾਰਿਆਂ ਦੇ ਚਿਹਰੇ ਉੱਤੇ ਪਲੀਤੀ ਜਿਹੀ ਸੰਗ ਗਈ। ਤੋਤੇ ਨੱਕੇ ਨੇ ਗਾਜਰ ਦਾ ਬਚਿਆ ਬੂੰਡਾ ਪਰਾਂ ਵਗਾਹ ਮਾਰਿਆ ਤੇ ਦੰਦੀਆਂ ਕੱਢ ਕੇ ਹੱਸਣ ਲੱਗ ਪਿਆ। ਪਰ ਵੱਡਾ ਮਾਸਟਰ ਅਜੇ ਵੀ ਨੀਝ ਲਾ ਕੇ ਤੱਕੜੀ ਦੇ ਪਾਲੜੇ ਦੇ ਵਿੱਚੋਂ ਮੋਟੇ-ਮੋਟੇ ਗਲੇ ਦਾਗੀ ਔਲੇ ਚੁਗੀ ਗਿਆ। ਆਹ ਵੇਖ ਲੋ ਤੁਹਾਡਾ ਹੈੱਡ ਮਾਸਟਰ। ਗਧੀ ਵਾਲੇ ਨੇ ਐਤਕੀ ਗੁੱਝੇ ਵਿਅੰਗ ਨਾਲ ਔਲੇ ਖਰੀਦਦੇ ਹੈੱਡ ਮਾਸਟਰ ਨੂੰ ਟਾਰਗੇਟ ਕੀਤਾ। ਟਾਰਗੇਟ ਮੈਂ ਲਫ਼ਜ਼ ਅੰਗਰੇਜ਼ੀ ਦਾ ਪਾ ਲਿਆ, ਤੇ ਬੜੇ ਹਸਾਉਣੇ ਲਹਿਜੇ ਦੇ ਵਿੱਚ। ਇਹ ਪਿਓ ਦਾ ਪੁੱਤ ਐ ਸਮਝਦਾ ਬਈ ਮੇਰਾ ਦਾਅ ਲੱਗ ਗਿਆ, ਹੁਣ ਲੁੱਟ ਲਓ। ਗੁਰੂ ਕੀ ਮਾਰੀ ਸਰਹੰਦ ਨੂੰ, ਜਿੰਨਾ ਲੁੱਟੀ ਦੀ ਹੈ। ਇਹਦਾ ਚਿੱਤ ਹੈ ਬਈ ਇਸ ਗਧੀ ਵਾਲੇ ਦੀ ਅੱਖ ਤਾਂ ਹੈ ਨਹੀਂ, ਲਾ ਲਓ ਦੋ ਦੋ। ਵੱਡੇ ਸਿਆਣੇ ਕਮਲੇ, ਐ ਨਹੀਂ ਐਨੀ ਨੇੜ ਆਉਂਦੀ ਬਈ ਦਾਅ ਨੂੰ ਤੂੰ ਕਿਹੜਾ ਚਾਂਦੀ ਚਾੜਦਾ ਕਸੂਤਾ ਖਰੀਦਣ ਲੱਗਾ। ਇੱਥੇ ਤਾਂ ਜਵਾਲੇ ਨੇ ਸ਼ਾਹ ਨਹੀਂ ਹੋ ਜਾਣਾ, ਤੂੰ ਆਪਣਾ ਰਾਂਝਾ ਰਾਂਝੀ ਕਰ ਲੈ, ਪਾਲਾ ਕੱਢ ਕੇ ਸਾਫ਼-ਸਾਫ਼ ਜਿੰਨੇ ਪਾਉਣੇ ਆ, ਹੋਰ ਕੱਢ ਲੈ, ਹੋਰ ਕੱਢ ਲੈ। ਗਧੀ ਵਾਲੇ ਨੇ ਸਾਰਾ ਤੋੜਾ ਉਸ ਹੈੱਡਮਾਸਟਰ ਦੇ ਝਾੜ ਦਿੱਤਾ ਜਿਹੜਾ ਇੱਕ ਇੱਕ ਔਲਾ ਛਾਂਟ ਕੇ ਪਾ ਰਿਹਾ ਸੀ। ਅਕਸਰ ਵੈਸੇ ਦੁਕਾਨਦਾਰ ਹੁੰਦਾ ਮਾਸਟਰ, ਮੇਰੇ ਪਾਪਾ ਵੀ ਦੱਸਦੇ ਹੁੰਦੇ ਸੀ, ਕਹਿੰਦੇ ਵੀ ਬਹੁਤ ਕੰਜੂਸ ਹੁੰਦੇ ਆ ਮਾਸਟਰ, ਪੈਸੇ ਪੈਸੇ ਦਾ ਹਿਸਾਬ ਵੇਖਦੇ ਆ, ਬਹੁਤ ਸੰਜਮ ਵਾਲੇ ਹੁੰਦੇ ਨੇ ਵੈਸੇ। ਤੇ ਜਦੋਂ ਗਧੀ ਵਾਲਾ ਉਹਨਾਂ ਸਾਰਿਆਂ ਵੱਲ ਝਾਕ ਕੇ ਹੱਸਿਆ ਤਾਂ ਸਾਰੇ ਫਿਰ ਬਿਨਾਂ ਕੀਮਤੀ ਲੋਈ ਵਾਲੇ ਤੋਂ ਬਿਨਾਂ ਕੀਮਤੀ ਲੋਈ ਵਾਲੇ ਤੋਂ ਸਾਰੇ ਮਾਸਟਰ ਕੱਚੇ ਹੋ ਗਏ। ਤੇ ਉਹ ਉਵੇਂ ਸਹਿ ਸੁਭਾਅ ਫਿਰ ਉਸਨੇ ਆਖਿਆ, ਪਾ ਲੈ ਪਾ ਲੈ ਹੈੱਡ ਮਾਸਟਰਾ, ਜਿਹੜਾ ਤੇਰਾ ਚਿੱਤ ਕਰਦਾ ਪਾ ਲੈ, ਛੱਡੀ ਨਾ ਕੋਈ। ਤੁਸੀਂ ਵੀ ਛਕ ਲਓ ਸੰਗਤੋਂ ਗਾਜਰਾਂ ਜੇ ਹੋਰ ਛਕਣੀਆਂ ਨੇ, ਨਾਲੇ ਜਵਾਕਾਂ ਨੂੰ ਵੀ ਸੱਦ ਲਓ, ਜਿੱਥੋਂ ਜਿੱਥੋਂ ਸੱਦਿਆ ਜਾਂਦਾ ਉਹ ਵੀ ਚਾਰ ਚਾਰ ਗਾਜਰਾਂ ਖਾ ਲੈਣਗੇ, ਯਾਦ ਕਰਨਗੇ ਕਦੇ। ਸ਼ਾਮ ਸਿੰਘ ਦਾ ਨਾਂ ਸੀ ਗਧੀ ਵਾਲੇ ਦਾ। ਅਜੇ ਸ਼ਾਮ ਸਿੰਘ ਅੱਜ ਸੂਤ ਆਇਆ ਤੁਹਾਡੇ, ਫੇਰ ਖਬਰਾਂ ਕਦੋਂ ਫਸੂ। ਜਾਣੀ ਗਧੀ ਵਾਲੇ ਦਾ ਨਾਂ ਸ਼ਾਮ ਸਿੰਘ ਸੀਗਾ। ਸਾਹਮਣੇ ਵਾਲੇ ਘਰ ਦੇ ਵਿਹੜੇ 'ਚ ਇਕੱਠੀਆਂ ਹੋਈਆਂ ਮਾਸਟਰੀਆਂ ਵੀ ਉਹਦੀਆਂ ਗੱਲਾਂ ਸੁਣ ਕੇ ਮੁਸਕੜੀਆਂ ਹੱਸ ਰਹੀਆਂ ਸਨ। ਪੰਮੂ ਰੇਖੇ ਉਵੇਂ ਔਲੇ ਚੁਗਦਿਆਂ ਹੀ ਵੱਡੇ ਮਾਸਟਰ ਨੂੰ ਉੱਚੀਆਂ ਆਵਾਜ਼ਾਂ ਦੇਣ ਲੱਗ ਪਏ, ਲਿਆਓ ਬਈ ਪੰਮੂ ਰੇਖੇ, ਵੱਡਾ ਥੈਲਾ ਲਿਆਇਓ। ਤੁਸੀਂ ਛੱਡੋ ਹੈੱਡ ਮਾਸਟਰ ਜੀ, ਘੂਰ ਕੇ ਗਰਮ ਲੋਈ ਵਾਲੇ ਮਾਸਟਰ ਨੇ ਆਖਿਆ, ਇਹਨੂੰ ਤਾਂ ਬੋਲਣ ਦੀ ਤਮੀਜ਼ ਨਹੀਂ, ਔਲਿਆਂ ਵਾਲੇ ਹੋਰ ਬਥੇਰੇ ਆ ਜਾਣਗੇ, ਜਾਣਦੇ ਉਹਨੂੰ ਇਹ ਕੋਈ ਬੰਦਾ? ਉਹ ਜਾਣੀ ਗਰਮ ਲੋਈ ਵਾਲਾ ਜ਼ਿਆਦਾ ਹੀ ਇਹਦੇ ਤੇ ਤਪ ਰਿਹਾ ਸੀ ਸ਼ਾਮ ਸਿੰਘ ਗਧੀ ਵਾਲੇ ਤੇ।
ਕੋਈ ਨਹੀਂ, ਕੋਈ ਨਹੀਂ, ਅੱਗੋਂ ਵੱਡੇ ਮਾਸਟਰ ਨੇ ਔਲੇ ਫਰੋਲਦਿਆਂ ਬੇਸ਼ਰਮੀ ਜਿਹੀ ਨਾਲ, ਲਾਪਰਵਾਹੀ ਨਾਲ ਜਵਾਬ ਦਿੰਦੇ ਆਖਿਆ, ਇੱਦਾਂ ਹੀ ਹੁੰਦਾ, ਇਹਨਾਂ ਲੋਕਾਂ ਦਾ ਗੁੱਸਾ ਨਹੀਂ ਕਰੀਦਾ, ਇਹ ਲੋਕ ਇੱਦਾਂ ਹੀ ਹੁੰਦੇ ਨੇ। ਇਹ ਕੀ ਖਾਸ ਗੱਲ ਹੈ ਜੇ ਇੱਦਾਂ ਬੋਲਦਾ? ਗੁੱਸਾ ਕਰਕੇ ਮੇਰਾ ਕਿਹੜਾ ਮੋਘਾ ਪੱਟ ਦਿਓਗੇ? ਗਧੀ ਵਾਲਾ ਸ਼ਾਮ ਸਿੰਘ ਫਿਰ ਉਸੇ ਰੌਂ ਵਿੱਚ ਪੈ ਨਿਕਲਦੇ ਹਾਸਿਆਂ ਤੇ ਉਤਰਦਿਆ। ਹੋਰ ਕਿਸੇ ਨੇ ਤੁਹਾਨੂੰ ਔਲੇ ਨਹੀਂ ਚੁਗਣ ਦੇਣੇ, ਚੋਰੀਓਂ ਚੱਕ ਚੱਕ ਕੇ ਗਾਜਰਾਂ ਜਵਾਕਾਂ ਦੀਆਂ ਜੇਬ 'ਚ ਨਹੀਂ ਪਾਉਣ ਦੇਣੀਆਂ ਜਿਵੇਂ ਮੇਰੀਆਂ ਚੱਕੀਆਂ। ਇਹ ਤਾਂ ਸ਼ਾਮ ਸਿੰਘ ਦਾ ਹੀ ਜੇਰਾ, ਜਿਹੜਾ ਵਿੱਚੋਂ ਹੀ ਸੇਰ ਦੇ ਸਵਾ ਸੇਰ ਔਲੇ ਤੋਲਦਿਆਂ ਉਸਨੂੰ ਆਖਿਆ, ਲੈ ਕੁਛ ਲੈ, ਹੁਣ ਹੋਰ ਪਾਵਾਂ? ਤੇਰੇ ਨਿਆਣੇ, ਤੇਰੇ ਨਿੱਕੇ ਨਿਆਣੇ ਕਹਿ ਆਊਂ ਬਈ ਸ਼ਾਮ ਸਿਆਂ। ਉਹਦੀ ਗੱਲ ਸੁਣ ਕੇ ਉਹਨੇ ਉਹਦੀ ਅਣਸੁਣੀ ਕਰਕੇ ਮੁੰਡੇ ਤੋਂ ਝੋਲਾ ਫੜ ਕੇ ਆਖਿਆ ਤੇ ਉਸ ਉਨ ਵਿੱਚ ਔਲੇ ਪਾਉਂਦਿਆਂ ਵੱਡੇ ਮਾਸਟਰ ਨੇ ਆਖਿਆ, ਲੈ ਵੀ ਸਾਨੂੰ ਤਾਂ ਇੱਕ ਕਿੱਲੋ ਹੀ ਪਾ ਦੇ। ਪੰਮੇ ਨੇ ਜਿਵੇਂ ਅਠਿਆਨੀ ਲਿਆ ਦਿੱਤੀ, ਡੱਬੀ ਵਿੱਚ ਪਈ ਹੋਣੀ ਆ ਉਹ। ਨਿਆਣੇ ਨਿੱਕੇ ਤਾਂ ਸੁੱਖ ਨਾਲ ਸੱਤ ਐ, ਸ਼ਾਮ ਸਿੰਘ ਬੋਲਿਆ ਗਧੀ ਵਾਲਾ, ਪਰ ਮੈਂ ਤੁਹਾਡੇ ਵਾਂਗੂ ਮਰੂ ਮਰੂ ਨਹੀਂ ਕਰਦਾ। ਦੋ ਸੇਰ ਆਖ ਕੇ ਇੱਕ ਸੇਰ ਚੀਜ਼ ਕਦੇ ਨਹੀਂ ਪਾਈ। ਤੇ ਗਧੀ ਵਾਲਾ ਕੁੜਤੇ ਦੀ ਅੰਦਰਲੀ ਜੇਬ ਦੇ ਵਿੱਚੋਂ ਵੱਟਾ ਪਾਉਂਦਿਆਂ ਖੁੱਲ੍ਹ ਕੇ ਹੱਸਿਆ। ਏਦਾਂ ਹੀ ਆਉਂ ਸ਼ਾਮ ਸਿਆਂ। ਆਹੋ ਜੀ, ਏਦਾਂ ਹੀ ਆ। ਵੱਡੇ ਮਾਸਟਰ ਨੇ ਉਸਦੀ ਸਾਂਗ ਲਾਈ। ਦੂਜੇ ਸੇਰ ਚੋਂ ਔਲੇ ਜੋ ਦਾਗੂ ਆਉਣੇ ਸੀ, ਯਾਨੀ ਦੋ ਸੇਰ ਦੀ ਗੱਲ ਕਰਕੇ, ਭਾਅ ਦੋ ਸੇਰ ਦਾ ਕਰਕੇ ਇੱਕ ਸੇਰ ਹੀ ਔਲੇ ਪਾਏ, ਬਾਕੀ ਸਾਰੇ ਕੱਢ ਦਿੱਤੇ। ਲੈ ਤੂੰ ਅਠਿਆਨੀ ਫੜ ਤੇ ਤੁਰਦਾ ਬਣ, ਵੱਡੇ ਮਾਸਟਰ ਨੇ ਅਠਿਆਨੀ ਸ਼ਾਮ ਸਿੰਘ ਦੀ ਤਲੀ ਤੇ ਰੱਖਦਿਆਂ ਆਖਿਆ। ਹੁਣ ਵੱਡੇ ਮਾਸਟਰ ਦੇ ਬੋਲਾਂ 'ਚ ਵੀ ਤਲਖੀ ਆ ਗਈ ਸੀ। ਤੁਰੂੰਗਾ ਹੀ, ਹੋਰ ਕਿਹੜਾ ਮੈਂ ਇੱਥੇ ਮਾਸਟਰਾਂ ਦੀ ਕਲੋਨੀ 'ਚ ਕੋਠਾ ਪਾਊਂ? ਤੁਹਾਡੀਆਂ ਅਧਿਆਪਕਾਂ ਦੀਆਂ ਕਲੋਨੀਆਂ 'ਚ ਰਹਿ ਕੇ ਮੈਂ ਕਿਹੜਾ ਮਰਨਾ। ਗਧੀ ਵਾਲੇ ਨੇ ਅਠਿਆਨੀ ਫੜ ਕੇ ਅੱਖ ਨਾਲ ਲਾ ਕੇ ਵੇਂਹਦਿਆਂ ਪਹਿਲਾਂ ਨਾਲੋਂ ਵੀ ਖੁੱਲ੍ਹ ਦਿਲੀ ਨਾਲ ਮੁਸਕਾਉਂਦਿਆਂ ਆਖਿਆ, ਹੈਂ ਇਹ ਖੋਟੀ ਹੈ ਕਿ ਭੁਲੇਖੇ 'ਚ ਹੀ ਖਰੀ ਦੇਤੀ? ਉਹ ਫੇਰ ਹੱਸ ਪਿਆ ਗਧੀ ਵਾਲਾ। ਪੰਜਾਹ ਪੈਸਿਆਂ ਤੇ ਚੱਲ ਜਾਣੀ ਆਊਂ, ਇਕਵੰਜਾ ਕਿਸੇ ਨੇ ਤੈਨੂੰ ਕੀ ਦੇਣੇ ਨਹੀਂ। ਤੁਹਾਡੀ ਤਾਂ ਇਹ ਸੌਆਂ 'ਚ ਹੀ ਚੱਲੇਗੀ, ਮੇਰੀ ਚਾਹੇ ਪੰਜਾਹਾਂ 'ਚ ਚੱਲੇ, ਪੰਜ ਮੇਰੇ ਭਾਗ। ਗਧੀ ਵਾਲਾ ਫੇਰ ਬੁਸ਼ਕਰ ਮਾਰ ਗਿਆ ਤੇ ਉਸਨੇ ਗਧੀ ਨੂੰ ਬੁਸ਼ਕਰ ਮਾਰੀ ਤੇ ਲਗਾਮ ਫੜੀ ਤੇ ਇੱਕ ਕਵਿਤਾ ਫੇਰ ਗਣਾਉਣ ਲੱਗ ਪਿਆ। ਰਾਹ ਵਿੱਚ ਪਾਉਂਦਿਆਂ ਫੇਰ ਉਸਨੇ ਉੱਚੀ ਹੇਕ ਹੀਰ ਦੀ ਕਿੱਸੇ ਦੀ ਵਿੱਢ ਦਿੱਤੀ। ਬੰਦਾ ਬੜਾ ਹਜ਼ਰਤ ਹੈ ਉਹ, ਕਮਾਲ ਦਾ ਬੰਦਾ। ਤੋਤੇ ਨੱਕੇ ਨੇ ਵੀ ਆਖਿਆ, ਵਾਹ ਬਈ ਵਾਹ, ਵੇਖੀ ਨਾ ਕਮਾਲ ਹੋ ਗਈ। ਪਤਾ ਨਹੀਂ ਗਧੀ ਵਾਲੇ ਦੀ ਜਾਂ ਤੋਤੇ ਵਾਲੇ ਤੋਤੇ ਨੱਕੇ ਦੀ ਗੱਲ ਸੁਣ ਕੇ ਬੱਗੀਆਂ ਅੱਖਾਂ ਵਾਲਾ ਮਾਸਟਰ ਘੜਸਵੀਂ ਹਾਸੀ ਹੱਸਿਆ ਤੇ ਫਿਰ ਸਾਰੇ ਗਧੀ ਵਾਲੇ ਵੱਲ ਵੇਖ ਕੇ ਕਾਰਨ ਹੀ ਹੱਸੇ ਗਏ। ਪਰ ਉਹਨਾਂ ਦੀ ਹਾਸੀ ਬੜੀ ਫੋਕੜ ਸੀ। ਬਸ ਇੱਕ ਕੀਮਤੀ ਗਰਮ ਲੋਈ ਵਾਲਾ ਹੀ ਸੀ ਜਿਹੜਾ ਖਿਝਿਆ ਤੇ ਅੱਕਿਆ ਲੱਗਦਾ ਸੀ ਤੇ ਉਹਦੀਆਂ ਨਿੱਕੀਆਂ ਨਿੱਕੀਆਂ ਅੱਖਾਂ 'ਚੋਂ ਅਜੇ ਵੀ ਗੁੱਸੇ ਦੀ ਲਾਲੀ ਨਹੀਂ ਸੀ ਗਈ। ਉਹਨੂੰ ਲੱਗਦਾ ਸੀ ਕਿ ਇਹ ਸ਼ਾਇਦ ਗਧੀ ਵਾਲਾ ਮੇਰੇ ਸਾਥੀਆਂ ਦੀ ਬੇਇੱਜ਼ਤੀ ਕਰਦਾ ਹੈ, ਪਰ ਜਿਸ ਤਰ੍ਹਾਂ ਮਾਸਟਰਾਂ ਨੇ ਉਸ ਗਧੀ ਵਾਲੇ ਨਾਲ ਕੀਤਾ, ਉਹ ਵੀ ਸ਼ਾਇਦ ਇਸੇ ਤਰ੍ਹਾਂ ਕਰਾਉਣ ਦੇ ਲਾਇਕ ਸਨ। ਦੋ ਸੇਰ ਦਾ ਭਾਅ ਕਰਕੇ ਕਿ ਦੋ ਸੇਰ ਨੂੰ ਆ ਕੀ ਰੇਟ ਲਾਏਗਾ, ਤੇ ਫਿਰ ਕਹਿੰਦਾ ਇੱਕ ਸੇਰ ਦੇ ਦੇ। ਸੋ ਇਹ ਅਕਸਰ ਹੁੰਦਾ ਹੈ।
ਜਦੋਂ ਇਹ ਸੀ ਕਹਾਣੀ ਗਧੀ ਵਾਲਾ। ਇਹ ਜਿਹੜੇ ਫੇਰੀ ਲਾਉਣ ਵਾਲੇ ਲੋਕ ਹੁੰਦੇ ਨੇ, ਪਾਰਖੂ ਬਹੁਤ ਹੁੰਦੇ ਨੇ। ਇਹਨਾਂ ਨੂੰ ਸਭ ਪਤਾ ਹੁੰਦਾ ਕਿ ਕਿਹਨੇ ਸਬਜ਼ੀ ਦਾ, ਫਲਾਂ ਦਾ ਕੀ ਭਾਅ ਦੇਣਾ, ਇਸ ਕਰਕੇ ਪਹਿਲਾਂ ਹੀ ਵਧਾ ਘਟਾ ਦਿੰਦੇ ਨੇ। ਅਤੇ ਇੱਕ ਸੀਗਾ ਸਾਡੇ ਵਾਕਫ, ਉਹਨੇ ਮੁਹੱਲੇ ਦੀਆਂ, ਕਲੋਨੀ ਦੀਆਂ ਸਾਰੀਆਂ ਦੇ ਨਾਂ ਆਪਣੇ ਗੁਪਤ ਕਾਪੀ 'ਤੇ ਲਿਖੇ ਹੋਏ ਸਨ। ਕਿਸੇ ਦੀ ਕੋਈ ਸ਼ੇਡ ਪਾਈ ਹੋਈ ਸੀ, ਕਿਸੇ ਦੀ ਕੋਈ ਸ਼ੇਡ ਪਾਈ ਹੋਈ ਸੀ। ਸੋ ਇਹ ਸੀ ਕਹਾਣੀ ਗਧੀ ਵਾਲਾ, ਆਮ ਲੋਕਾਂ ਦੀ ਜ਼ਿੰਦਗੀ ਦੇ ਨਾਲ ਵਾਬਸਤਾ ਕਹਾਣੀ ਸੀ ਸਰਦਾਰ ਗੁਰਦਿਆਲ ਸਿੰਘ ਹੋਰਾਂ ਦੀ। ਅਤੇ ਤੁਸੀਂ ਆਪਣੇ ਇਹਨਾਂ ਕਹਾਣੀਆਂ ਦੇ ਅੰਕ ਨੂੰ ਆਪਣੇ ਪਲੇਲਿਸਟ ਦੇ ਵਿੱਚ, ਕਹਾਣੀਆਂ ਦੇ ਅੰਕ ਦੇ ਵਿੱਚ ਪੜ੍ਹ ਸਕਦੇ ਹੋ, ਸੁਣ ਸਕਦੇ ਹੋ ਸੌਰੀ, ਅਤੇ ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਆ ਕਰੋ। ਅਤੇ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਹੁਣ ਸਾਢੇ ਛੇ ਤੋਂ ਸਾਢੇ ਅੱਠ ਆਪਾਂ ਲਾਈਵ ਹੁੰਦੇ ਹਾਂ ਅਤੇ ਸ਼ਾਮ ਨੂੰ ਸਾਢੇ ਸੱਤ ਤੋਂ ਸਾਢੇ ਨੌ। ਅਤੇ ਕੁਛ ਵੀਡੀਓ ਅਤੇ ਕੁਛ ਆਡੀਓ ਪ੍ਰੋਗਰਾਮ ਨੇ, ਇਹਨਾਂ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ ਹਾਂ WhatsApp group number ਹੈ। ਇਸੇ ਨੰਬਰ 'ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ। ਅਤੇ ਪ੍ਰੋਗਰਾਮ ਚੰਗਾ ਲੱਗੇ ਤੇ ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰ ਦਿਓ। ਅਤੇ ਇਹ ਸੀ ਕਹਾਣੀ ਗਧੀ ਵਾਲਾ, ਲਿਖਤਮ ਸਰਦਾਰ ਗੁਰਦਿਆਲ ਸਿੰਘ। ਤੁਹਾਡੇ ਕਮੈਂਟ ਵੇਖ ਲਈ, ਫਿਰ ਉਸ ਤੋਂ ਬਾਅਦ ਸਵਾਗਤ।